ਅਸੀਂ ਟ੍ਰੇਨਿੰਗ ਸ਼ੁਰੂ ਕੀਤੀ। ਪਹਿਲਾਂ 202 ਜਿਹੜੇ ਪ੍ਰਿੰਸੀਪਲਸ ਨੇ, ਉਹ ਸਿੰਗਾਪੁਰ ਜਾ ਕੇ ਆਏ ਨੇ, ਤੁਹਾਡੀ ਕੁਲੀਗ ਨੇ ਉਹ। ਫਿਰ ਅਹਿਮਦਾਬਾਦ IIM ਚ, ਤੁਸੀਂ ਫਿਨਲੈਂਡ ਜਾ ਰਹੇ ਹੋ ਤੇ 3 ਹਫ਼ਤਿਆਂ ਦਾ ਪ੍ਰੋਗਰਾਮ ਹੈ, ਮੰਨਿਆ ਹੋਇਆ ਫਿਨਲੈਂਡ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ। ਤੇ ਇਹ ਬਹੁਤ ਇੱਕ ਰੈਵੋਲੂਸ਼ਨਰੀ, ਕ੍ਰਾਂਤੀਕਾਰੀ ਸਟੈਪ ਨੇ ਜੋ ਸਿੱਖਿਆ ਦੇ ਖੇਤਰ 'ਚ ਅਸੀਂ ਕਰ ਰਹੇ ਹਾਂ।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉਪਰਾਲੇ ਸਦਕਾ ਵਿਦੇਸ਼ਾਂ ਵਿੱਚ ਸਿਖਲਾਈ ਪ੍ਰਾਪਤ ਪ੍ਰਿੰਸੀਪਲ ਤੇ ਅਧਿਆਪਕ ਸਿੱਖਿਆ ਦੇ ਮਿਆਰ ਨੂੰ ਹੋਰ ਬਿਹਤਰ ਬਣਾ ਕੇ ਸਰਕਾਰ ਨੂੰ ਲਾਭ ਪਹੁੰਚਾਉਣ ਲਈ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਦੇ ਦੂਤ ਵਜੋਂ ਕੰਮ ਕਰ ਰਹੇ ਹਨ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਅਧਿਆਪਕਾਂ ਦਾ ਹੁਨਰ ਨਿਖਾਰਨ ਵਾਸਤੇ ਦ੍ਰਿੜ ਵਚਨਬੱਧਤਾ ਤਹਿਤ 600 ਦੇ ਕਰੀਬ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕਾਂ 'ਚ ਭੇਜਿਆ ਹੈ। ਅਧਿਆਪਕਾਂ ਅਤੇ ਸਕੂਲ ਮੁਖੀਆਂ ਨੂੰ ਵਿਦੇਸ਼ੀ ਮੁਲਕਾਂ ਵਿੱਚ ਭੇਜਣ ਦਾ ਮਕਸਦ ਦੂਜੇ ਮੁਲਕਾਂ ਦੀਆਂ ਸਿੱਖਿਆ ਸੰਸਥਾਵਾਂ ਦੀ ਵਿਵਸਥਾ ਨੂੰ ਡੂੰਘਾਈ ਨਾਲ ਜਾਂਚਣ, ਉਹਨਾਂ ਤੋਂ ਪ੍ਰੇਰਣਾ ਲੈਣ ਅਤੇ ਅਧਿਆਪਨ ਸਿਖਲਾਈ ਦੇ ਬਿਹਤਰ ਤਰੀਕਿਆਂ ਤੋਂ ਪੜਾਅਵਾਰ ਜਾਣੂ ਹੋਣਾ ਹੈ। Punjab ਲਈ ਬੜੇ ਮਾਣ ਵਾਲੀ ਗੱਲ ਹੈ ਕਿ ਹਾਲ 'ਚ ਅਧਿਆਪਕਾਂ ਦਾ ਵਫਦ ਫਿਨਲੈਂਡ ਹੋ ਕੇ ਆਇਆ ਹੈ। ਇੰਨਾ ਹੀ ਨਹੀਂ, ਸਰਕਾਰ ਵੱਲੋਂ ਸਰਕਾਰੀ ਖਰਚੇ ਉੱਤੇ ਸਵਿਟਜ਼ਰਲੈਂਡ, ਸਿੰਗਾਪੁਰ, ਫਿਨਲੈਂਡ ਵਰਗੇ ਦੇਸ਼ਾਂ ਅਤੇ ਹਾਰਵਰਡ ਅਤੇ ਆਕਸਫੋਰਡ ਵਰਗੀਆਂ ਸੰਸਥਾਵਾਂ ਵਿੱਚ ਅਧਿਆਪਕਾਂ ਨੂੰ ਬਿਹਤਰ ਸਿੱਖਿਆ ਪ੍ਰਣਾਲੀਆਂ ਤੋਂ ਜਾਣੂ ਕਰਵਾਉਣ ਲਈ ਦੌਰੇ ਕਰਵਾਏ ਗਏ ਹਨ।
ਤਾਂ ਮੈਡਮ ਨਵਜੋਤ ਕੌਰ ਸਿੱਧੂ ਦੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਤੇ ਫਿਰ ਇਸ ਮੁਲਾਕਾਤ ਦੀ ਤਸਵੀਰ ਜਿਵੇਂ ਹੀ ਸਾਹਮਣੇ ਆਈ ਹੈ, ਇਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਲੋਕ ਚਰਚਾ ਕਰ ਰਹੇ ਨੇ ਕਿ ਆਖਰ ਸਿਆਸਤ ਨੂੰ ਲੈ ਕੇ ਸਿੱਧੂ ਜੋੜਾ ਕਿਹੜੀ ਸਕੀਮ ਵਿੱਚ ਹੈ, ਕਿ ਸਿੱਧੂ ਜੋੜਾ ਭਾਜਪਾ 'ਚ ਜਾਣ ਦੀ ਤਿਆਰੀ ਕਰ ਰਿਹਾ ਹੈ ਜਾਂ ਫਿਰ ਸਿੱਧੂ ਜੋੜਾ ਸਿਆਸਤ ਦੇ ਵਿੱਚ ਕੁਝ ਨਵਾਂ ਜਾਂ ਕੁਝ ਵੱਖਰਾ ਧਮਾਕਾ ਕਰਨ ਵਾਲਾ ਹੈ। ਚਰਚਾ ਕਰਾਂਗੇ। ਉੱਥੇ ਹੀ ਅਰਾਵਲੀ ਪਰਬਤ ਨੂੰ ਲੈ ਕੇ, ਜੋ ਉਸ ਦੀ ਹੋਂਦ ਨੂੰ ਲੈ ਕੇ ਇੱਕ ਸੰਘਰਸ਼ ਛਿੜਿਆ ਸੀ, ਉਸ ਸੰਘਰਸ਼ ਦੇ ਅੱਗੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਚਰਚਾ ਕਰਾਂਗੇ ਦੋਹਾਂ ਹੀ ਖਬਰਾਂ ਦੇ ਉੱਪਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਰੋਜ਼ਾਨਾ ਦੀ ਤਰ੍ਹਾਂ ਲਾਈਵ ਰੂਬਰੂ ਹੋ ਚੁੱਕੇ ਹਾਂ ਪ੍ਰੋਗਰਾਮ Khabran De Aar Paar ਲੈ ਕੇ। ਆਰ ਪਾਰ ਦੀ ਚਰਚਾ ਕਰਨ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸਭ ਤੋਂ ਪਹਿਲਾਂ ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ ਸ਼ੇਰਗਿੱਲ ਜੀ, ਸ਼ੁਰੂ ਸਿਆਸਤ ਤੋਂ ਕਰਦੇ ਹਾਂ। ਜਿਵੇਂ ਸਿਰਲੇਖ ਵੀ ਦਿੱਤਾ ਹੈ, ਸਿਆਸਤ-ਸਿੱਧੂ ਤੇ ਸਕੀਮ। ਜਿਸ ਤਰ੍ਹਾਂ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਵੱਲੋਂ ਨਿਤਿਨ ਗਡਕਰੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਤਸਵੀਰ ਸਾਂਝੀ ਕੀਤੀ ਗਈ ਹੈ, ਮੁੱਦਾ ਚਾਹੇ ਕੋਈ ਵੀ ਹੋਵੇ, ਇਸ ਨੂੰ ਲੈ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜ ਗਈ ਹੈ ਕਿ ਆਖਰ ਕਿਸ ਸਕੀਮ ਦੇ ਉੱਪਰ ਹੈ ਸਿੱਧੂ ਜੋੜਾ, ਕੀ ਲੱਗਦਾ?
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਆਏ ਦਿਨ ਨਵੀਂ ਚਰਚਾ ਸਿੱਧੂ ਜੋੜੇ ਨੂੰ ਲੈ ਕੇ ਤੁਰ ਪੈਂਦੀ ਆ।
ਜੀ।
ਕਿਆਸਰਾਈਆਂ ਤਾਂ ਇਹ ਲੱਗ ਰਹੀਆਂ ਸੀਗੀਆਂ ਵੀ ਜਿਹੜਾ ਨਵਜੋਤ ਸਿੰਘ ਸਿੱਧੂ ਆ, ਉਹਦੀ ਫੋਟੋ ਕਿਸੇ ਕਾਂਗਰਸ ਹਾਈ ਕਮਾਂਡ ਦੇ ਵੱਡੇ ਲੀਡਰ ਨਾਲ ਆਵੇਗੀ ਸੋਸ਼ਲ ਮੀਡੀਆ ਤੇ, ਚਾਹੇ ਰਾਹੁਲ ਗਾਂਧੀ ਨਾਲ ਆਉਂਦੀ, ਚਾਹੇ ਪ੍ਰਿਯੰਕਾ ਗਾਂਧੀ ਨਾਲ ਆਉਂਦੀ ਤੇ ਚਾਹੇ ਖੁਦ ਸੋਨੀਆ ਗਾਂਧੀ ਨਾਲ ਆਉਂਦੀ, ਪਰ ਅਜਿਹਾ ਮੁਮਕਿਨ ਨਹੀਂ ਹੋਇਆ।
ਹੂੰ ਹੂੰ
ਕਿਉਂ ਨਹੀਂ ਹੋਇਆ, ਕੀ ਕਾਰਨ ਬਣਿਆ, ਇਹਦੇ ਪਿੱਛੇ ਵੀ ਕਈ ਸਵਾਲ ਖੜੇ ਹੁੰਦੇ ਆ।
ਹੂੰ
ਇਹਦੇ ਜਵਾਬ ਵੀ ਆਪਣੇ ਆਪ ਦੇ ਵਿੱਚ ਹੀ ਹਨ, ਉਹਨਾਂ ਸਵਾਲਾਂ ਦੇ ਵਿੱਚ ਹੀ ਆ ਤੇ ਕੀ ਹਾਈ ਕਮਾਂਡ ਜਿਹੜਾ ਆ ਸਿੱਧੂ ਜੋੜੇ ਤੋਂ ਨਾਰਾਜ਼ ਹੋ ਗਿਆ ਆ।
ਹੂੰ
ਜਿਹੜੀ 19 ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਨੂੰ ਪ੍ਰਿਯੰਕਾ ਗਾਂਧੀ ਨੇ ਮੀਟਿੰਗ ਦੀ ਜਿਹੜੀ ਇੱਕ ਸਮਾਂ ਦਿੱਤਾ ਸੀਗਾ ਮੀਟਿੰਗ ਦਾ, ਉਹ ਮੁੜ ਕੇ ਮੀਟਿੰਗ ਦਾ ਸਮਾਂ ਕੈਂਸਲ ਕਰ ਦਿੱਤਾ ਗਿਆ।
ਹੂੰ ਹੂੰ
ਉਹਦੇ ਵਿੱਚ ਜਵਾਬ ਇਹ ਛੁਪਿਆ ਮਿਲਿਆ ਕਿ ਇਹ ਤਾਂ ਮਤਲਬ ਆ ਕਿ ਜਿਹੜਾ ਹਾਈ ਕਮਾਂਡ ਆ ਜਿਹੜੀ ਉਹ ਸਿੱਧੂ ਜੋੜੇ ਤੋਂ ਨਾਰਾਜ਼ ਹੋ ਗਈ ਆ।
ਹੂੰ
ਨਹੀਂ ਤਾਂ ਮੀਟਿੰਗ ਦੀ ਸਮਾਂ ਦੇ ਕੇ ਮੁੜ ਕੇ ਉਹਨੂੰ ਕੈਂਸਲ ਕਰ ਦਿੱਤਾ ਜਾਵੇ ਜਾਂ ਮੀਟਿੰਗ ਤੋਂ ਹੱਥ ਖਿੱਚ ਲਏ ਜਾਣ, ਇਹ ਕਦੇ ਹੋਇਆ ਨਹੀਂ ਪਹਿਲਾਂ।
ਹੂੰ ਜੀ।
ਇਹ ਵੀ ਇਸ ਗੱਲ ਦੀ ਵੀ ਚਰਚਾ ਆ ਵੀ ਇਹਨਾਂ ਨੇ ਐਤਕੀ ਕੋਈ ਫਾਉਲ ਜ਼ਿਆਦਾ ਖੇਲ ਦਿੱਤਾ,
ਹੂੰ
ਵੱਡੀ ਗਲਤੀ ਕਰ ਲਈ, ਗਲਤੀ ਦੇ ਵਿੱਚ ਮਿਸਟੇਕ ਕਰ ਲਈ ਜ਼ਿਆਦਾ ਵੱਡੀ।
ਹੂੰ ਹੂੰ
500 ਕਰੋੜ ਦਾ ਕਹਿ ਦੇਣਾ, ਫਿਰ ਉਸ ਹਾਈ ਕਮਾਂਡ ਦੇ ਉੱਤੇ ਹੀ ਸਿੱਧੀ ਲਾਂਛਨ ਲਾ ਦੇਣੀ ਜਿਸ ਹਾਈ ਕਮਾਂਡ ਦੇ ਕੋਲ ਜਾ ਕੇ ਗੱਲਬਾਤ ਕਰਨ ਲਈ ਇਹਨਾਂ ਨੇ ਆਪਣਾ ਪੱਖ ਰੱਖਣਾ ਸੀਗਾ, ਜਿਸ ਹਾਈ ਕਮਾਂਡ ਦੇ ਨਾਲ ਮੀਟਿੰਗ ਤੈਅ ਹੋਣੀ ਸੀਗੀ, ਜਿਸ ਹਾਈ ਕਮਾਂਡ ਦੇ ਕੋਲ ਸਮਾਂ ਮੰਗਣ ਲਈ ਜਾ ਰਹੇ ਸੀਗੇ, ਪਹਿਲਾਂ ਬੇਰੰਗ ਮੋੜਤਾ ਸੀਗਾ, ਬੇਸ਼ੱਕ ਬਾਅਦ 'ਚ ਖੰਡਨ ਕਰ ਰਹੇ ਸੀਗੇ ਨਹੀਂ ਜੀ ਗਏ ਨਹੀਂ, ਪਰ ਚਰਚਾ ਛਿੜ ਗਈ ਸੀਗੀ, ਮੀਡੀਆ ਦੇ ਵਿੱਚ ਖਬਰਾਂ ਛਪ ਗਈਆਂ ਸੀਗੀਆਂ ਵੀ ਨਹੀਂ ਜੀ ਇਹਨਾਂ ਨੂੰ ਮੁੱਦੇ ਮੂੰਹ ਮੋੜਤਾ ਸੀਗਾ।
ਹੂੰ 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 ਜੀ।
ਤੇ ਉਸ ਤੋਂ ਬਾਅਦ ਇਹਨਾਂ ਦੀ ਮੀਟਿੰਗ ਤੈਅ ਹੋਈ ਆ, ਪਹਿਲਾਂ ਇੱਕ ਦਿਨ ਤੈਅ ਹੋਈ ਆ, ਉਸ ਤੋਂ ਬਾਅਦ ਦੂਸਰੇ ਦਿਨ ਤੈਅ ਹੋਈ ਆ। ਪਰ ਇੱਥੇ ਇੱਕ ਇਹ ਵੀ ਬਹੁਤ ਵੱਡੀ ਜਿਹੜੀ ਚੁੱਭਦੀ ਆ ਗੱਲ, ਪਰ ਨਵਜੋਤ ਸਿੰਘ ਸਿੱਧੂ ਦੀ ਹਜੇ ਤੱਕ ਚੁੱਪੀ ਜਿਹੜੀ ਆ ਖੱਲਦੀ ਆ।
ਹੂੰ ਬਿਲਕੁਲ।
ਉਹ ਆਪਦੇ ਪ੍ਰੋਗਰਾਮਾਂ ਦੇ ਵਿੱਚ ਮਸਤ ਹਨ, ਡਾਂਸ ਕਰੀ ਜਾ ਰਹੇ ਆ, ਉੱਥੇ ਕੋਈ ਉਹਨਾਂ ਨੂੰ ਮਤਲਬ ਨਹੀਂ ਹੈਗਾ ਵੀ ਮੇਰੀ ਘਰਵਾਲੀ ਨੇ ਐਡਾ ਵੱਡਾ ਬਿਆਨ ਦੇ ਦਿੱਤਾ ਸੀਗਾ, ਸਿੱਧੀ ਟੱਕਰ ਜਿਹੜੀ ਆ ਕਾਂਗਰਸ ਹਾਈ ਕਮਾਂਡ ਨਾਲ ਲਾਤੀ ਆ, ਜਿੱਥੇ ਉਹ ਗੁਣ ਗਾਇਆ ਕਰਦੇ ਸੀਗੇ ਕਾਂਗਰਸ ਹਾਈ ਕਮਾਂਡ ਦੇ, ਉੱਥੇ ਕਾਂਗਰਸ ਹਾਈ ਕਮਾਂਡ ਨੂੰ ਇਸ ਤਰੀਕੇ ਨਾਲ ਬਦਨਾਮ ਕਰਤਾ ਕਿ 500 ਕਰੋੜ ਰੁਪਈਆ ਤੋਂ ਸਿੱਧੀ ਸੀਐਮ ਦੀ ਕੁਰਸੀ ਲਈ ਲੈ ਰਹੇ ਆ।
ਹੂੰ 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 ਹੂੰ
ਤੇ ਉੱਥੇ ਹਜੇ ਤੱਕ ਨਵਜੋਤ ਸਿੰਘ ਸਿੱਧੂ ਨੇ ਕੋਈ ਇੱਕ ਛੋਟਾ ਮੋਟਾ ਵੀ ਇੱਕ ਮਤਲਬ ਇੱਕ ਸ਼ਬਦ ਵੀ ਨਹੀਂ ਬੋਲਿਆ, ਬਿਆਨ ਦੇਣਾ ਦੇ ਇੱਕ ਪਾਸੇ ਆ।
ਔਰ ਖਾਸ ਕਰ ਸਿੱਧੂ ਨੇ ਨਹੀਂ ਬੋਲਿਆ, ਗੱਲ ਇਹ ਵੀ ਹੈ ਕਿ ਸਿੱਧੂ ਨੇ ਨਹੀਂ ਬੋਲਿਆ, ਜਿਹੜੇ ਕਿ ਬੜੇ ਬੜਬੋਲੇ ਨੇ, ਬਹੁਤ ਜਲਦੀ ਬੋਲ ਦਿੰਦੇ ਨੇ।
ਸਿੱਧੂ ਨੇ ਨਹੀਂ ਬੋਲਿਆ, ਨਵਜੋਤ ਸਿੰਘ ਸਿੱਧੂ ਬੜਬੋਲੇ ਆ ਜਿਹੜੇ ਕਿ ਆਮ ਕਰਕੇ ਬੋਲਦੇ ਰਹਿੰਦੇ ਆ, ਜਿਨ੍ਹਾਂ ਦੇ ਬਾਰੇ ਚਰਚਾ ਆ ਵੀ ਉਹ ਕਦੇ ਵੀ ਚੁੱਪ ਨਹੀਂ ਰਹਿਣ ਵਾਲੇ, ਔਰ ਉਹਨਾਂ ਨੇ ਅੱਜ ਤੱਕ ਵੀ ਇੱਕ ਸ਼ਬਦ ਨਹੀਂ ਕਿਹਾ, ਨਾ ਉਹਨਾਂ ਨੇ ਆਪਣੇ ਘਰ ਵਾਲੀ ਦੇ ਪੱਖ 'ਚ ਕਿਹਾ, ਨਾ ਉਹਨਾਂ ਦੇ ਬਿਆਨ ਦੇ ਪੱਖ 'ਚ ਕਿਹਾ।
ਹੂੰ
ਇਹ ਬੜੀ ਵੱਡੀ ਇੱਕ ਸਰਪ੍ਰਾਈਜ਼ ਬਣਿਆ ਹੋਇਆ ਆ।
ਹੂੰ
ਫਿਰ ਉਸ ਤੋਂ ਬਾਅਦ ਇਹ ਚਰਚਾ ਛਿੜ ਜਾਣੀ ਵੀ ਇਹ ਹੁਣ ਇਹਨਾਂ ਦਾ ਬਣੂਗਾ ਕੀ।
ਹੂੰ
ਤੇ ਚਰਚਾ ਇਹਦੇ ਵਿੱਚ ਇਹ ਵੀ ਆ ਗਈ ਸੀ ਕਿ ਮਿੱਠੂ ਮਦਾਨ ਨੇ ਜਾ ਕੇ ਚੋਰੀ ਛਿਪੇ ਕਹਿ ਲਓ ਜਾਂ ਸ਼ਰੇਆਮ ਕਹਿ ਲਓ, ਰਾਜਾ ਵੜਿੰਗ ਦੇ ਨਾਲ ਜੱਫੀ ਪਾ ਲਈ।
ਹੂੰ
ਉਹਦੀ ਵੀ ਤਸਵੀਰਾਂ ਸਾਹਮਣੇ ਆ ਗਈਆਂ। ਉਹ ਚੋਰੀ ਛਿਪੇ ਤੇ ਰਹੀ ਨਹੀਂ ਗੱਲ, ਨਸ਼ਰ ਹੋ ਗਿਆ ਸਾਰਾ।
ਹੂੰ ਹੂੰ
ਮਿੱਠੂ ਮਦਾਨ ਦਾ ਜਾ ਕੇ ਰਾਜਾ ਵੜਿੰਗ ਨਾਲ ਜੱਫੀ ਪਾ ਲੈਣੀ, ਇਹਨਾਂ ਦਾ ਖਾਸਮ ਖਾਸ ਬੰਦਾ, ਬਹੁਤ ਹੀ ਖਾਸ ਸੀਗਾ, ਜਿਹੜੇ ਕਿ ਇਹਨਾਂ ਦੇ ਪੋਤੜਿਆਂ ਤੱਕ ਜਾਣਦਾ ਸੀ ਸਭ ਕੁਝ।
ਹੂੰ ਬਿਲਕੁਲ, ਹੂੰ ਹੂੰ
ਇਹਨਾਂ ਦੇ ਜਿਹੜੇ ਫਰੋਲਣ ਲੱਗ ਪਿਆ ਸੀਗਾ ਪਹਿਲਾਂ ਸੋਸ਼ਲ ਮੀਡੀਆ ਤੇ, ਫਿਰ ਇੱਕ ਦੂਜੇ ਨੂੰ ਧਮਕੀਆਂ ਦੇਤੀਆਂ।
ਬਿਲਕੁਲ,
ਧਮਕੀਆਂ ਦੇਣ ਤੋਂ ਬਾਅਦ ਮਿੱਠੂ ਮਦਾਨ ਕਿਤੇ ਨਾ ਕਿਤੇ ਚੁੱਪ ਕਰ ਗਿਆ।
ਹੂੰ
ਪਰ ਉਹਦੀ ਜਦੋਂ ਤਸਵੀਰ ਰਾਜਾ ਵੜਿੰਗ ਤੋਂ ਬਾਅਦ ਬਾਹਰ ਆਉਂਦੀ ਆ ਤੇ ਫਿਰ ਲੱਗਦਾ ਆ ਵੀ ਇਹਨਾਂ ਨੂੰ ਹੁਣ ਅਹਿਸਾਸ ਹੋਣ ਲੱਗ ਪਿਆ ਹੋਊਗਾ ਸਿੱਧੂ ਜੋੜੇ ਨੂੰ ਵੀ ਅਸੀਂ ਕੋਈ ਬਹੁਤ ਵੱਡੀ ਗਲਤੀ ਕਰ ਲਈ।
ਹੂੰ ਹੂੰ ਇੱਕ ਗੱਲ ਹੋਰ ਹੈ ਸ਼ੇਰਗਿੱਲ ਸਾਹਿਬ,
ਮੈਂ ਵਿੱਚ ਥੋੜਾ ਜਿਹਾ ਐਡ ਕਰਨੀ ਚਾਹਾਂਗਾ ਵੀ ਇਹ ਗੱਲ ਇੱਥੇ ਮੁੱਕਦੀ ਨਹੀਂ ਹੈਗੀ।
ਜੀ ਜੀ, ਹੂੰ
ਹੁਣ ਇਹਨਾਂ ਦੀ ਕਿੱਧਰਲੇ ਪਾਸੇ ਨੂੰ ਸਿਆਸਤ ਜਾਣੀ ਆ, ਇਹ ਵੀ ਇੱਕ ਬੜੀ ਵੱਡੀ ਚਰਚਾ ਆ।
ਬਿਲਕੁਲ, ਮੈਂ ਇੱਧਰ ਹੀ ਆਉਣ ਲੱਗੀ ਸੀ। ਹੂੰ ਮੈਂ ਇਸੇ ਪਾਸੇ
ਤੇ ਦੇਖੋ ਹੁਣ ਆਦੇ ਵਿਚਾਲੇ ਲਟਕਾ ਕੇ ਤੇ ਰਹਿਣ ਵਾਲੇ ਹੈ ਨਹੀਂ, ਕਿਉਂਕਿ ਸਿੱਧੂ ਸਾਹਿਬ ਆਪ ਤਾਂ ਕਹਿ ਹਟਿਆ ਕਿ ਮੈਂ ਸਿਆਸਤ 'ਚ ਆਉਣ ਵਾਲਾ ਨਹੀਂ ਹੈਗਾ।
ਹੂੰ ਦੇਖੋ ਆਪਾਂ ਮੈਨੂੰ ਲੱਗਦਾ ਕਿ ਸਾਨੂੰ ਸਿਰਲੇਖ ਦੇ ਵਿੱਚ ਸਿੱਧੂ ਸਿਆਸਤ ਤੇ ਸਕੀਮ ਦੇ ਨਾਲ ਨਾਲ ਸੰਨਿਆਸ ਵੀ ਲਿਖ ਲੈਣਾ ਚਾਹੀਦਾ ਸੀ, ਉਹਦੇ ਮਗਰ ਕੁਐਸਚਨ ਮਾਰਕ ਪਾ ਦੇਣਾ ਚਾਹੀਦਾ ਸੀ।
ਸਿੱਧੂ ਦੀ ਦਾਲ ਗਲਣੀ ਨਹੀਂ ਸਿਆਸਤ 'ਚ, ਇਹ ਦਿਖਦਾ ਹੀ ਆ। ਨਹੀਂ ਹੋਰ ਕੋਈ ਇਹਨਾਂ ਦੇ ਚਾਰਾ ਹੀ ਹੈ ਨਹੀਂ, ਸਵਾਏ ਸੰਨਿਆਸ ਤੋਂ ਹੋਰ ਚਾਰਾ ਵੀ ਹੈ ਨਹੀਂ।
ਹੂੰ
ਸੰਨਿਆਸ ਇਹ ਕਾਹਤੋਂ ਲੈ ਲੈਣਗੇ? ਦੇਖੋ ਉਹ ਤਾਂ ਟੀਵੀ ਦੇ ਵਿੱਚ ਪ੍ਰੋਗਰਾਮ ਕਰ ਰਹੇ ਆ ਬੜਾ ਵਧੀਆ, ਨਹੀਂ ਪਰ ਉਹ ਪ੍ਰੋਗਰਾਮ ਕਰ ਰਹੇ ਆ, ਪਰ ਆਪ ਦੀ ਘਰ ਵਾਲੀ ਨੂੰ ਕਿਤੇ ਨਾ ਕਿਤੇ ਫਿੱਟ ਕਰਨਾ ਚਾਹੁੰਦੇ ਆ ਉਹ।
ਨਹੀਂ, ਸਿਆਸਤ ਤੋਂ ਤਾਂ ਲਿਆ ਜਾ ਸਕਦਾ, ਬੀਬੀ ਸਿੱਧੂ ਨਹੀਂ ਮੰਨ ਰਹੇ। ਮੇਰਾ ਸਵਾਲ ਇਹ ਹੈ ਸ਼ੇਰਗਿੱਲ ਸਾਹਿਬ ਕਿ ਇਹੀ ਗੱਲ ਨੂੰ ਅੱਗੇ ਤੋਰਦੇ ਹੋਏ ਕਿ ਜਿਸ ਤਰ੍ਹਾਂ ਮੈਡਮ ਸਿੱਧੂ, ਕਿਉਂਕਿ ਖਬਰਾਂ ਤਾਂ ਇਹ ਸਾਹਮਣੇ ਆ ਰਹੀਆਂ ਸੀ ਕਿ ਕਾਂਗਰਸ ਹਾਈ ਕਮਾਂਡ ਤੋਂ ਸਿੱਧੂ ਜੋੜਾ ਸਮਾਂ ਮੰਗ ਰਿਹਾ ਹੈ, ਪਰ ਚਲੋ ਤੁਸੀਂ ਵੀ ਦੱਸ ਰਹੇ ਕਿ ਸਮਾਂ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਕੀ ਹੋਇਆ ਨਹੀਂ। ਉਡੀਕ ਤੇ ਇਸ ਗੱਲ ਦੀ ਸੀ ਵੀ ਕਾਂਗਰਸ ਦਾ ਕਿਹੜਾ ਵੱਡਾ ਲੀਡਰ ਇਹਨਾਂ ਨੂੰ ਮਿਲਣ ਦਾ ਸਮਾਂ ਦਿੰਦਾ ਤੇ ਇਹਨਾਂ ਦੀ ਗੱਲ ਸੁਣਦਾ, ਪਰ ਅਚਾਨਕ ਤੋਂ ਤਸਵੀਰ ਸਾਹਮਣੇ ਆ ਗਈ ਨਿਤਿਨ ਗਡਕਰੀ ਹੋਰਾਂ ਨਾਲ, ਕੇਂਦਰੀ ਮੰਤਰੀ ਹੋਰਾਂ ਦੇ ਨਾਲ, ਤੇ ਇਹ ਕਿਸ ਵੱਲ ਇਸ਼ਾਰਾ ਕਰਦੇ ਆ ਕਿ ਭਾਜਪਾ ਨੂੰ ਉਹ ਕੇਸ, ਪਹਿਲੀ ਗੱਲ ਕਿ ਮੈਡਮ ਨਵਜੋਤ ਕੌਰ ਸਿੱਧੂ ਦਾ ਕਾਂਗਰਸ ਦੇ ਵਿੱਚ ਕੀ ਅਹੁਦਾ ਹੈ ਜਾਂ ਕੀ ਕਿਹੜੀ ਪਾਵਰ ਰੱਖਦੇ ਨੇ, ਦੂਸਰੀ ਗੱਲ ਕੇਂਦਰੀ ਮੰਤਰੀ ਨਿਤਿਨ ਗਡਕਰੀ ਮੈਡਮ ਸਿੱਧੂ ਨੂੰ ਮਿਲ ਰਹੇ ਨੇ, ਉਹਨਾਂ ਦਾ ਕੀ ਸਿਆਸਤ ਦੇ ਵਿੱਚ ਅਹੁਦਾ ਹੈ ਤੇ ਕੀ ਸਿਆਸਤ ਦੇ ਵਿੱਚ ਪੋਜੀਸ਼ਨ ਹੈ।
ਬਿਲਕੁਲ ਨਹੀਂ,
ਉਸ ਤੋਂ ਬਾਅਦ ਨਿਤਿਨ ਗਡਕਰੀ ਹੋਰਾਂ ਦਾ ਮਿਲਣਾ, ਕਿਉਂਕਿ ਮੈਨੂੰ ਲੱਗਦਾ ਨਹੀਂ ਕਿ ਵੀ ਮੰਤਰੀ, ਕੇਂਦਰੀ ਮੰਤਰੀ ਵੀ ਇੰਨੇ ਸੌਖੇ ਤਰ੍ਹਾਂ ਮਿਲ ਜਾਂਦੇ ਨੇ, ਤੇ ਇਹ ਕੀ ਤਸਵੀਰ ਸਮਝਾਉਣਾ ਚਾਹੁੰਦੀ ਹੈ?
ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਇਸ ਮੀਟਿੰਗ ਨੂੰ, ਨਵਜੋਤ ਕੌਰ ਸਿੱਧੂ ਔਰ ਨਿਤਿਨ ਗਡਕਰੀ ਦੀ ਮੀਟਿੰਗ ਨੂੰ ਕਿਹਾ ਇਹ ਜਾਂਦਾ ਆ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਮੈਂ ਕੁਝ ਪ੍ਰੋਜੈਕਟ ਦੇ ਕਰਕੇ, ਪ੍ਰੋਜੈਕਟ ਦੇ ਸੰਬੰਧ ਵਿੱਚ ਮਿਲੀ ਆ।
ਹੂੰ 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 ਹੂੰ
ਪਰ ਵੱਡੀ ਗੱਲ ਇਹ ਆਂਦੀ ਆ ਕਿ ਸਰਕਾਰ ਤਾਂ ਹੈਗੀ ਆ ਆਮ ਆਦਮੀ ਪਾਰਟੀ ਦੀ,
ਆਮ ਆਦਮੀ ਪਾਰਟੀ ਦੀ। ਹੂੰ
ਤੇ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਮਿਲੇ, ਕੋਈ MLA ਮਿਲੇ, ਕੋਈ ਵੱਡਾ ਅਹੁਦੇਦਾਰ ਮਿਲੇ, ਕੋਈ ਪਾਰਟੀ ਦੇ ਤਰਫੋਂ ਕੋਈ ਬੁਲਾਰਾ ਮਿਲੇ, ਕੋਈ ਵੱਡਾ ਆਗੂ ਮਿਲੇ, ਫਿਰ ਤਾਂ ਸਮਝ ਲੱਗਦੀ ਆ।
ਹੂੰ ਤਾਂ ਤਾਂ ਸਮਝ ਆਉਂਦਾ। ਹੂੰ ਹੂੰ ਹੂੰ
ਤੁਹਾਡੀ ਕਿਸ ਹੈਸੀਅਤ ਵਿੱਚ ਮੁਲਾਕਾਤ ਹੋਈ ਆ, ਇਹ ਸਮਝ ਤੋਂ ਪਰੇ ਆ।
ਹੂੰ
ਦੂਸਰੀ ਗੱਲ, ਪਾਰਟੀ ਨੇ ਤੁਹਾਨੂੰ ਸਸਪੈਂਡ ਕੀਤਾ ਹੋਇਆ, ਕਾਂਗਰਸ ਨੇ।
ਬਿਲਕੁਲ। ਹੂੰ
ਪਾਰਟੀ ਦੇ ਵਿੱਚ ਤੁਹਾਡਾ ਕੋਈ ਅਹੁਦਾ ਹੈ ਨਹੀਂ, ਤੁਹਾਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਹੋਇਆ, ਇੱਥੋਂ ਤੱਕ ਕਿ ਤੁਹਾਡਾ ਕੋਈ ਵੀ ਅਹੁਦਾ ਪਾਰਟੀ ਦੇ ਵਿੱਚ ਹੈ ਨਹੀਂ ਸੀ ਔਰ ਪਾਰਟੀ ਵਾਲਿਆਂ ਨੇ ਹੀ ਦੱਸਿਆ ਵੀ ਤੁਹਾਨੂੰ ਕੋਈ ਅਹੁਦੇ ਤੇ ਰੱਖਿਆ ਹੀ ਨਹੀਂ ਸੀ, ਨਿਯੁਕਤੀ ਦੀ ਹੈ ਨਹੀਂ ਤੁਹਾਡੀ ਕਿਸੇ ਅਹੁਦੇ ਤੇ।
ਹੂੰ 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 ਹਾਈ ਕਮਾਂਡ ਨਾਲ ਵੀ ਕੋਈ ਮੁਲਾਕਾਤ ਨਹੀਂ ਹੋਈ।
ਤੁਸੀਂ ਫੇਰ ਕਿਸ ਹੈਸੀਅਤ ਦੇ ਵਿੱਚ ਜਾ ਕੇ ਇਹਨਾਂ ਪ੍ਰੋਜੈਕਟਾਂ ਬਾਰੇ ਜਾ ਕੇ ਕੇਂਦਰੀ ਮੰਤਰੀ ਨੂੰ ਮਿਲ ਰਹੇ ਆ, ਇਹ ਵੀ ਸਪਸ਼ਟ ਨਹੀਂ ਹੈਗਾ।
ਤੇ ਕੇਂਦਰੀ ਮੰਤਰੀ ਇਹਨਾਂ ਨੂੰ ਕਿਉਂ ਮਿਲ ਰਹੇ ਆ?
ਤਾਂ ਅਗਲੀ ਗੱਲ ਇਹ ਆ ਕਿ ਕੇਂਦਰੀ ਮੰਤਰੀ ਜਿਹੜੇ ਆ ਉਹ ਇਹਨਾਂ ਨੂੰ ਕਿਸ ਹੈਸੀਅਤ 'ਚ ਮਿਲ ਰਹੇ ਆ ਵੀ ਤੁਹਾਨੂੰ ਮੈਂ ਪ੍ਰੋਜੈਕਟਾਂ ਬਾਰੇ ਦੱਸਾਂ ਬਈ, ਕਿਉਂ ਦੱਸਾਂ?
ਐਦਾਂ ਤਾਂ ਬਹੁਤ, ਦੇਖੋ ਐਡਾ ਵੱਡਾ ਇੰਡੀਆ, ਇੰਡੀਆ ਦੇ ਵਿੱਚ ਬਹੁਤ ਵੱਡੇ ਐਦਾਂ ਹੀ ਲੀਡਰ ਵੀ ਹੋਣਗੇ, ਸਿੱਧੂ ਜੋੜੇ ਵਰਗੇ ਵੀ ਲੀਡਰ ਹੋਣਗੇ, ਤੇ ਜੇਕਰ ਹੂੰ ਹੂੰ
ਨਹੀਂ, ਨਿਤਿਨ ਗਡਕਰੀ ਦੀ ਵੀ ਆਉਂਦੀ ਆ ਨਾ ਗੱਲ ਵੀ ਤੁਸੀਂ ਇਸ ਸ਼ਖਸ ਨੂੰ, ਨਵਜੋਤ ਕੌਰ ਸਿੱਧੂ ਨੂੰ, ਚਾਹੇ ਉਹ ਕਿਸੇ ਪ੍ਰੋਜੈਕਟਾਂ ਬਾਰੇ ਮਿਲ ਰਹੇ ਆ ਜਾਂ ਨਹੀਂ ਆ ਰਹੇ, ਉਹ ਤਾਂ ਐਮਐਲਏ ਵੀ ਹੈ ਨਹੀਂ ਇੱਕ।
ਹੂੰ ਹੂੰ
ਇਹ ਤਾਂ ਹੋਵੇ ਨਾ ਵੀ ਹਾਂ ਵੀ ਮੈਂ ਹਲਕੇ ਦੇ ਆਪਣਾ ਐਮਐਲਏ ਆ ਤਾਂ ਮੈਂ ਆਪਣੇ ਹਲਕੇ ਦੇ ਪ੍ਰੋਗਰਾਮ ਕੁਛ ਵੀ ਨਹੀਂ ਹੈ।
ਸ਼ੇਰਗਿੱਲ ਸਾਹਿਬ ਕਾਉਂਸਲਰ ਤਾਂ ਨਹੀਂ, ਕਾਉਂਸਲਰ ਵੀ ਨਹੀਂ। ਹਾਂ।
ਇੱਕ ਤਾਂ ਹੁੰਦਾ ਨਾ ਵੀ ਮੈਂ ਆਪਣੇ ਹਲਕੇ ਦੇ ਕੰਮਾਂ ਬਾਰੇ ਜਾ ਕੇ ਮਿਲੀ ਹੋਵਾਂ, ਵੀ ਮੈਂ ਆਪਣੇ ਹਲਕੇ ਦੇ ਕੰਮ ਬਾਰੇ ਦੱਸਾਂ, ਜੇ ਆਹ ਕੰਮ ਰਹਿ ਗਿਆ, ਮੇਰਾ ਆਹ ਪ੍ਰੋਜੈਕਟ ਰਹਿੰਦਾ ਹੋਵੇ, ਮੈਂ ਉਹਦੇ ਬਾਰੇ ਜਾ ਕੇ ਮਿਲਦੀ ਆ ਤੇ ਉਹਨੂੰ ਮੁਕੰਮਲ ਕਰਨਾ ਹੋਵੇ, ਅਧੂਰਾ ਰਹਿ ਗਿਆ ਜੀ, ਆਹ ਇਹਨੂੰ ਛੇਤੀ ਕਰੋ ਮੁਕੰਮਲ, ਫਿਰ ਤਾਂ ਮੰਨਿਆ।
ਹੂੰ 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 ਹੂੰ
ਪਰ ਨਿਤਿਨ ਗਡਕਰੀ ਨੇ ਕਿਉਂ ਟਾਈਮ ਦੇ ਦਿੱਤਾ ਬਈ?
ਬਿਲਕੁਲ, ਇਹ ਸਵਾਲ ਦੋ ਸਪਸ਼ਟ ਆ।
ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਹੂੰ
ਤੇ ਇਹ ਤੋਂ ਸਿੱਧੀ ਸਿੱਧੀ ਸਪਸ਼ਟ ਗੱਲ ਇੱਥੇ ਇੱਕ ਇਸ਼ਾਰਾ ਕਰਦੀ ਆ ਕਿ ਕਿਤੇ ਸਿੱਧੂ ਜੋੜੇ ਹੁਣਾਂ ਦੀ ਸਕੀਮ ਜਿਹੜੀ ਆ ਹੁਣ ਕਾਂਗਰਸ ਵਿੱਚ ਦਾਲ ਗਲਦੀ ਦਿਸਦੀ ਨਹੀਂ, ਤੇ ਸਿੱਧੂ ਸਾਹਿਬ ਇਹ ਚਾਹੁੰਦੇ ਹੋਣ ਵੀ ਕਿਤੇ ਨਾ ਕਿਤੇ ਮੈਂ ਤਾਂ ਨਹੀਂ ਬੀਜੇਪੀ 'ਚ ਜਾਣਾ ਚਾਹੁੰਦਾ, ਤਾਂ ਨਾ ਬੀਜੇਪੀ ਮੈਨੂੰ ਲੈਣ ਦੇ ਵਿੱਚ ਰੁਚੀ ਰੱਖਦੇ ਆ, ਤੇ ਇਹਦਾ ਮਤਲਬ ਇਹ ਆ ਕਿ ਮੈਂ ਆਪਣੀ ਵਾਈਫ ਨੂੰ ਕਿਤੇ ਬੀਜੇਪੀ 'ਚ ਤਾਂ ਨਹੀਂ ਗੋਟੀਆਂ ਫਿੱਟ ਕਰ ਦਿਆਂ।
ਹੂੰ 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 ਸ਼ੇਰਗਿੱਲ ਸਾਹਿਬ, ਇਹ ਗੱਲ ਉਸ ਗੱਲ ਨਾਲ ਜੁੜ ਜਾਂਦੀ ਹੈ ਜਦੋਂ ਮੁੱਖ ਮੰਤਰੀ Punjab ਵੀ ਕਹਿੰਦੇ ਹੁੰਦੇ ਆ ਵੀ ਨਵਜੋਤ ਸਿੰਘ ਸਿੱਧੂ ਉਹ ਸੂਟ ਹੈ ਜਿਹਨੂੰ ਕਾਂਗਰਸ ਨੇ ਖੋਲ ਲਿਆ ਹੋਇਆ, ਤੇ ਭਾਜਪਾ ਦਾ ਐਕਸਪੀਰੀਅੰਸ,
ਹਾਂ, ਉਹ ਹੁਣ ਕਿਤੇ ਫਿੱਟ ਨਹੀਂ ਪੈਣ ਡਿਆ, ਉਹ ਲਿਫਾਫੇ ਦੇ ਵਿੱਚ ਪੈ ਨਹੀਂ ਰਿਹਾ ਦੁਬਾਰਾ।
ਭਾਜਪਾ ਦਾ ਹੁਣ ਐਕਸਪੀਰੀਅੰਸ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਰਿਹਾ ਹੈ।
ਨਹੀਂ, ਉਹ ਭਾਜਪਾ ਨੇ ਤਾਂ ਦੇਖੋ ਪਹਿਲਾਂ ਸਪਸ਼ਟ ਕਰਤਾ ਸੀ ਨਾ ਵੀ ਅਸੀਂ ਤੁਹਾਨੂੰ ਬੀਕਾਨੇਰ ਭੇਜਦੇ ਸੀਗੇ, ਤੁਸੀਂ ਗਏ ਨਹੀਂ, ਅਸੀਂ ਤੁਹਾਨੂੰ ਫਲਾਣੇ ਥਾਂ ਭੇਜਦੇ ਸੀ, ਤੁਸੀਂ ਗਏ ਨਹੀਂ, ਹੁਣ ਤੁਹਾਨੂੰ ਕਿਸੇ ਪਾਸੇ ਸੈੱਟ ਕਰਦੇ ਆ ਤਾਂ ਤੁਸੀਂ ਜਾਂਦੇ ਨਹੀਂ, Punjab 'ਚ ਤੁਹਾਨੂੰ ਅਸੀਂ ਰੱਖਣਾ ਨਹੀਂ, ਰੱਖਣਾ ਨਹੀਂ ਉਹਨਾਂ ਨੇ।
ਹੂੰ ਹੂੰ ਰੱਖ ਨਹੀਂ ਸਕਦੇ ਕਿਉਂਕਿ ਜਿਸ ਤਰ੍ਹਾਂ ਉਹ ਬੈਕਫਾਇਰ ਕਰ ਜਾਂਦੇ ਆ।
ਤੇ ਹੁਣ ਇਹ ਕਿਤੇ ਗੱਲਬਾਤ ਬੈਕਡੋਰ ਕਿਤੇ ਗੱਲਬਾਤ ਇਦਾਂ ਤਾਂ ਨਹੀਂ ਚੱਲਦੀ ਹੋਵੇ ਵੀ ਠੀਕ ਹੈ ਤੁਸੀਂ ਮੈਨੂੰ ਨਹੀਂ ਕਿਤੇ ਸੈੱਟ ਕਰ ਸਕਦੇ, ਮੈਨੂੰ ਨਹੀਂ ਰੱਖਣਾ ਨਾ ਰੱਖੋ, ਮੈਂ ਸਿਆਸਤ ਵਿੱਚ ਆਉਣਾ ਵੀ ਨਹੀਂ ਚਾਹੁੰਦਾ ਤਾਂ ਨਾ ਮੇਰੇ ਲਈ ਸਿਆਸਤ ਮਾਫਿਕ ਬੈਠਦੀ ਆ, ਇਸ ਕਰਕੇ ਮੇਰੀ ਹੁਣ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਭਾਜਪਾ ਦੇ ਵਿੱਚ ਕਿਤੇ ਸੈਟਿੰਗ ਕਰ ਦਿਓ।
ਹੂੰ ਹੂੰ
ਤੇ ਇਹ ਵਾਇਆ ਨਿਤਿਨ ਗਡਕਰੀ ਤਾਂ ਨਹੀਂ ਐਂਟਰੀ ਕਰਨੀ ਚਾਹੁੰਦੇ?
ਇੱਥੇ ਦੋ ਸਵਾਲ ਹੈ। ਬਿਲਕੁਲ, ਇੱਥੇ ਮੇਰੇ ਦੋ ਸਵਾਲ ਨੇ ਸ਼ੇਰਗਿੱਲ ਸਾਹਿਬ। ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਚਲੋ ਨਵਜੋਤ ਸਿੰਘ ਸਿੱਧੂ ਨੂੰ ਤਾਂ ਪਾਰਟੀ ਭਾਜਪਾ ਨੇ, ਕਿਉਂਕਿ ਅਸ਼ਵਨੀ ਸ਼ਰਮਾ ਵੀ ਕਹਿੰਦੇ ਸੁਣੇ ਸੀ ਵੀ ਸਿੱਧੂ ਹੋਰਾਂ ਦੀ ਭਾਜਪਾ 'ਚ ਨਹੀਂ, ਕਦੇ ਵੀ ਨਹੀਂ ਦਾਲ ਗਲ ਸਕਦੀ, ਹਨਾ?
ਨਹੀਂ, ਕਦੇ ਵੀ ਨਹੀਂ ਹੋ ਸਕਦੀ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਮੁਸ਼ਕਲ ਆ, ਮੁਸ਼ਕਲ ਨਹੀਂ।
ਤੁਸੀਂ ਕਹਿੰਦੇ ਹੋ ਕਿ ਵੀ ਉਹਨਾਂ ਨੇ ਕਿਹਾ ਵੀ ਮੇਰੀ ਵਾਈਫ ਨੂੰ ਫਿੱਟ ਕਰ ਲਓ,
ਦੇਖੋ, ਅਸੰਭਵ ਤਾਂ ਸਿਆਸਤ ਵਿੱਚ ਕੁਝ ਵੀ ਨਹੀਂ ਹੈਗਾ, ਸੰਭਵ ਹੋ ਸਕਦਾ, ਅਸੰਭਵ ਨਹੀਂ ਹੈ।
ਕੁਝ ਵੀ ਨਹੀਂ ਹੈ। ਹੂੰ
ਕੱਲ ਨੂੰ ਇਹਨਾਂ ਦਾ ਬੀਜੇਪੀ ਦਾ ਕੀ ਮੂਡ ਬਣਦਾ ਹੈ, ਕੁਝ ਵੀ ਹੋ ਸਕਦਾ, ਪਰ ਇਹਨਾਂ ਦੇ ਨਾਲ ਹੋਰ ਧੁਰੰਦਰ ਬਹੁਤ ਬੈਠੇ ਆ, ਰਵਨੀਤ ਬਿੱਟੂ ਬੈਠਾ ਆ, ਸੁਨੀਲ ਜਾਖੜ ਬੈਠਾ ਆ, ਹੋਰ ਬੰਦੇ ਬਹੁਤ ਬੈਠੇ ਆ, ਪਰ ਉਹ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲੈ ਸਕਦੇ।
ਹੂੰ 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 ਹੂੰ
ਜੇ ਕਹੋ ਨਾ ਵੀ ਇਹਨਾਂ ਨੂੰ ਨਵਜੋਤ ਸਿੱਧੂ ਨੂੰ ਲੈ ਕੇ ਆਉਣ ਇੱਥੇ, ਉਹ ਨਵਜੋਤ ਸਿੱਧੂ ਨੂੰ ਭਾਜਪਾ ਦੇ ਵਿੱਚ ਐਂਟਰੀ ਨਹੀਂ ਦੇ ਸਕਦੇ।
ਹੂੰ ਹੂੰ
ਜੇ ਉਹ ਕਹਿਣ ਵੀ ਹੁਣ ਤੁਸੀਂ ਸਾਰਾ ਕੁਝ ਕੀਤਾ ਕਿਰਾਏ ਦੇ ਉੱਤੇ ਪਾਣੀ ਫੇਰਦੇ ਹੋ ਤੇ ਲਿਆ ਕੇ ਨਵਜੋਤ ਸਿੱਧੂ ਨੂੰ ਬਿਠਾਲਦੇ ਹੋ ਸਾਡੇ ਸਿਰਾਂ ਦੇ ਉੱਤੇ, ਤੇ ਉਹ ਬਰਦਾਸ਼ਤ ਨਹੀਂ ਕਰਨਗੇ।
ਹੂੰ ਹੂੰ ਬਿਲਕੁਲ। ਇੱਥੇ ਇੱਕ ਗੱਲ ਇਹ ਵੀ ਹੈ ਸ਼ੇਰਗਿੱਲ ਸਾਹਿਬ, ਚਲੋ ਜੇ ਉਹਨਾਂ ਨੇ ਕਹਿ ਵੀ ਦਿੱਤਾ ਹੋਗਾ ਕਿ ਚਲੋ ਮੈਂ ਨਹੀਂ ਤੇ ਮੇਰੀ ਵਾਈਫ ਸਹੀ ਭਾਜਪਾ ਦੇ ਵਿੱਚ ਕਰੋ, ਪਰ ਜਿਸ ਤਰ੍ਹਾਂ ਦਾ ਭਾਜਪਾ, ਕਿਉਂਕਿ ਹੁਣ ਕਿਸੇ ਨੂੰ ਵੀ ਆਪਣੀ ਪਾਰਟੀ 'ਚ ਲੈ ਰਹੇ ਹੋ, ਖਾਸ ਕਰ ਕੋਈ ਚਿਹਰਾ ਅਗਰ ਸਰਗਰਮ ਚਿਹਰਾ ਤੁਹਾਨੂੰ ਲੱਗਦਾ ਹੈ ਕਿ ਇਹਨੂੰ ਪਾਰਟੀ 'ਚ ਹੋਣਾ ਚਾਹੀਦਾ, ਕੇਂਦਰੀ ਮੰਤਰੀ ਉਹਨੂੰ ਮਿਲ ਰਹੇ ਨੇ, ਤਾਂ ਜਿਸ ਤਰ੍ਹਾਂ ਬਵਾਲ ਆਪਣੇ ਬਿਆਨ ਦੇ ਨਾਲ ਮੈਡਮ ਸਿੱਧੂ ਨੇ ਬੀਤੇ ਦਿਨੀ ਕਾਂਗਰਸ 'ਚ ਪਾਇਆ, ਭਾਜਪਾ ਨੂੰ ਡਰ ਨਹੀਂ ਲੱਗਦਾ ਵੀ ਜੇ ਅਜਿਹਾ ਕੁਝ ਭਾਜਪਾ ਬਾਰੇ ਬਿਆਨਬਾਜ਼ੀ ਕਰ ਦਿੱਤੀ?
ਮੈਂ ਉਸੇ ਗੱਲ ਦੇ ਉੱਤੇ ਦੁਬਾਰਾ ਆਉਣਾ ਚਾਹਾਂਗਾ ਕਿ ਇਹਨਾਂ ਦੀ ਦੇਣ ਕੀ ਆ,
ਹੂੰ ਹੂੰ
ਦੇਣ ਕੀ ਆ?
ਹੂੰ
ਸੈਲੀਬ੍ਰਿਟੀ ਆ ਨਾ ਸਿਰਫ ਨਵਜੋਤ ਸਿੰਘ ਸਿੱਧੂ, ਡਾਕਟਰ ਨਵਜੋਤ ਕੌਰ ਤਾਂ ਕੁਝ ਨਹੀਂ ਹੈ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਸੈਲੀਬ੍ਰਿਟੀ ਆ, ਇਮਾਨਦਾਰੀ ਦੇ ਬਹੁਤ ਵੱਡੀ ਮਿਸਾਲ ਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ ਹੂੰ
ਹੋਰ ਤਾਂ ਕੁਛ ਇਹਨਾਂ ਦੀ ਦੇਣ ਹੈ ਨਹੀਂ।
ਹੂੰ
Punjab ਦੇ ਜਦੋਂ ਮਸਲੇ ਆਉਂਦੇ ਆ ਤਾਂ ਘੁਰਨੇ 'ਚ ਵੜ ਜਾਂਦੇ ਆ, ਨਿਕਲਦੇ ਹੀ ਨਹੀਂ।
ਹੂੰ ਹੂੰ
Punjab ਦਾ ਕੋਈ ਮਸਲਾ ਲੈ ਲਓ, ਕਿਤੇ ਵੀ ਨਵਜੋਤ ਸਿੰਘ ਸਿੱਧੂ ਦਾ ਇੱਕ ਛੋਟਾ ਜਿਹਾ ਬਿਆਨ ਵੀ ਤੁਹਾਡਾ ਕੋਈ ਟਵੀਟ ਵੀ ਦਿਸ ਪਵੇ ਤਾਂ ਕਹਿ ਦਿਓ, ਚਾਹੇ ਚੰਡੀਗੜ੍ਹ ਦਾ ਮੁੱਦਾ, ਚਾਹੇ Punjab ਯੂਨੀਵਰਸਿਟੀ ਦਾ ਮੁੱਦਾ, ਚਾਹੇ Punjab ਹੜ੍ਹਾਂ ਦੇ ਵਿੱਚ ਸਾਰਾ ਹੀ ਰੁੜ ਗਿਆ ਸੀਗਾ, ਕਿਤੇ ਵੀ ਨਹੀਂ ਮਿਲੇ, ਕਿਤੇ ਵੀ ਨਹੀਂ ਫਾਰਮੈਲਿਟੀ ਦਾ ਆਇਆ, ਕਿਤੇ ਵੀ ਨਹੀਂ ਆਇਆ।
ਹੂੰ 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 ਇੱਕ ਜੇ ਹੋਇਆ ਵੀ ਹੋਏਗਾ ਤੇ ਇੱਕ ਫਾਰਮੈਲਿਟੀ ਵਾਲਾ ਆ ਗਿਆ ਹੋਏਗਾ। ਹੂੰ
ਨਵਜੋਤ ਸਿੰਘ ਸਿੱਧੂ ਵੀ ਨਹੀਂ ਬੋਲਿਆ ਹੜ੍ਹਾਂ ਦੇ ਵਿੱਚ।
ਹੂੰ ਹੂੰ
ਇਹ ਆਪ ਤਾਂ ਜਾ ਕੇ ਉਹ ਸਾਰੇ ਦੇਸ਼ਾਂ ਦੀ ਸੈਰ ਕਰ ਰਹੇ ਸੀਗੇ ਜਦੋਂ ਹੜ੍ਹ ਆਏ ਸੀਗੇ, ਸੈਰਾਂ ਤੇ ਗਏ ਹੋਏ ਸੀਗੇ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਇਹ ਆ ਵੀ ਦੇਣ ਕੀ ਆ ਇਹਨਾਂ ਦੀ? ਤੇ ਬੀਜੇਪੀ ਕਿਹੜੀ ਏਡੀ ਕਮਲੀ ਪਾਰਟੀ ਆ ਤੇ ਜਿਹਦੀ ਕੁਝ ਦੇਣ ਹੈ ਨਹੀਂ, ਤੇ ਉਹਨੂੰ ਚੱਕ ਕੇ ਲਿਆ ਕੇ ਆਪਣੀ ਪਾਰਟੀ 'ਚ ਸ਼ਾਮਲ ਕਰੇਗੀ ਤੇ ਬਾਅਦ 'ਚ ਉਹਨੂੰ ਕਹੇਗੀ ਆ ਵਿੱਚ ਚੋਣ ਲੜ।
ਹੂੰ ਹੂੰ ਹੂੰ
ਕਿਹਦੇ ਮੁੱਦਿਆਂ ਤੇ, ਕਿਹਦੇ ਬੇਸ ਤੇ, ਕਿਹਦੇ ਆਧਾਰ ਤੇ ਚੋਣ ਲੜਾਏਗੀ ਉਹਨੂੰ, ਇਹ ਵੀ ਤਾਂ ਉਹ ਸੋਚੇਗੀ ਨਾ।
ਹੂੰ ਹੂੰ
ਹਾਂ ਠੀਕ ਹੈ, ਚਲੋ ਉਹਨੇ ਕਿਹਾ ਹੋਊਗਾ ਕਿ ਮੇਰੇ ਆਧਾਰ ਤੇ। ਹਾਂ, ਨਵਜੋਤ ਸਿੱਧੂ ਦੀ ਗੱਲ ਵੱਖਰੀ ਆ, ਉਹ ਹਜੇ ਵੀ ਇੱਕ ਚਿਹਰਾ ਮੋਹਰਾ ਹੈਗਾ ਉਹਦਾ ਕੁਛ, ਉਹਦੀ ਚਿਹਰੇ ਮੋਹਰੇ ਦੀ ਗੱਲ ਵੱਖਰੀ ਆ।
ਹੂੰ ਹੂੰ ਹੂੰ
ਡਾਕਟਰ ਨਵਜੋਤ ਕੌਰ ਸਿੱਧੂ ਦਾ ਤਾਂ ਵੈਸੇ ਹੀ ਕੁਛ ਨਹੀਂ ਹੈ।
ਇੱਕ ਸਵਾਲ ਮੇਰਾ ਇਹ ਵੀ ਹੈ ਸ਼ੇਰਗਿੱਲ ਸਾਹਿਬ, ਕਿਉਂਕਿ ਚਲੋ ਜਿਸ ਤਰ੍ਹਾਂ ਦਾ ਬਿਆਨ ਦੇ ਕੇ ਬਵਾਲ ਕੀਤਾ ਭਾਜਪਾ ਨੂੰ ਹੂੰ
ਨਹੀਂ, ਤੁਹਾਡੀ ਗੱਲ ਇੱਕ ਵਿੱਚ ਰਹਿ ਗਈ। ਹੁਣ ਉਹ ਦੇਖੋ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨੇ ਤਾਂ ਹਾਈ ਕਮਾਂਡ ਨੂੰ ਵੀ ਫਸਾ ਦਿੱਤਾ ਐਡਾ ਵੱਡਾ ਲਾਂਛਨ ਲਾ ਕੇ, ਤੇ ਕੱਲ ਨੂੰ ਬੀਜੇਪੀ ਦੇ ਵਿੱਚ ਵੀ ਕਹੇਗੀ ਇਹਦੇ ਇੱਥੇ ਤਾਂ 500 ਕਰੋੜ ਨਹੀਂ ਤਾਂ 1000 ਕਰੋੜ ਦੀ ਵਿਕਦੀ ਹੈ ਕੁਰਸੀ।
ਹੂੰ
ਕੱਲ ਨੂੰ ਬੀਜੇਪੀ ਦੇ ਉੱਤੇ ਤਾਂ 1000 ਕਰੋੜ ਤੇ ਆਜੂ, ਕਿਉਂਕਿ ਬੀਜੇਪੀ ਪਾਰਟੀ ਬਹੁਤ ਵੱਡੀ ਆ ਤੇ ਉਹਨਾਂ ਦੇ ਸਟੇਟਾਂ ਦੇ ਉੱਤੇ ਸਰਕਾਰਾਂ ਬਹੁਤ ਚੱਲਦੀਆਂ ਪਈਆਂ।
ਬਿਲਕੁਲ। ਹੂੰ ਹੂੰ
ਕੱਲ ਨੂੰ ਉਹ ਕਹੇਗੀ ਰਾਜਸਥਾਨ ਦੇ ਵਿੱਚ ਤਾਂ ਕੁਰਸੀ ਇੰਨੇ 'ਚ ਵਿਕੀ ਆ, ਛੱਤੀਸਗੜ੍ਹ 'ਚ ਕੁਰਸੀ ਇੰਨੇ 'ਚ ਵਿਕੀ ਆ, ਮਹਾਰਾਸ਼ਟਰ 'ਚ ਕੁਰਸੀ ਇੰਨੇ 'ਚ ਵਿਕੀ, ਬੋਲਣ ਨੂੰ ਕੀ ਆ, ਮੂੰਹ ਹੀ ਖੋਲਣਾ, ਜੋ ਮਰਜ਼ੀ ਬੋਲ ਦੇਗੀ।
ਹੂੰ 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 ਬਿਲਕੁਲ। ਸੋ ਕੀ ਲੱਗਦਾ ਇਹਨਾਂ ਦਾ ਸਿਆਸੀ ਭਵਿੱਖ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਸੰਨਿਆਸ ਲੈ ਲੈਣਾ ਚਾਹੀਦਾ?
ਨਹੀਂ, ਹਜੇ ਤਾਂ ਦੇਖੋ ਜੋ ਇਸ਼ਾਰਾ ਮਾਤਰ ਮਿਲਿਆ ਨਾ, ਉਹਦੇ 'ਚ ਇਹ ਆ ਵੀ ਇਸ ਮੀਟਿੰਗ ਦੀ ਕੋਈ ਤੁਕ ਨਹੀਂ ਸੀ ਬਣਦੀ।
ਇਹ ਬੇਸ਼ੱਕ ਉਹਨਾਂ ਨੇ ਜਾ ਕੇ ਬਾਹਰ ਆ ਕੇ
ਇਹ ਸਵਾਲ ਮੈਡਮ ਸਿੱਧੂ ਨੂੰ ਲੈ ਕੇ ਘੱਟ ਉੱਠ ਰਿਹਾ, ਕੇਂਦਰੀ ਮੰਤਰੀ ਨੂੰ ਲੈ ਕੇ ਜ਼ਿਆਦਾ ਉੱਠ ਰਿਹਾ ਕਿ ਚਲੋ ਉਹਨਾਂ ਨੇ ਤਾਂ ਕੋਸ਼ਿਸ਼ ਕਰਨੀ ਹੈ ਮਿਲਣ ਦੀ, ਤੇ ਕੇਂਦਰੀ ਮੰਤਰੀ ਉਹਨਾਂ ਨੂੰ ਕਿਉਂ ਮਿਲ ਰਹੇ ਨੇ, ਇੱਥੇ ਸਵਾਲ ਜ਼ਿਆਦਾ ਵੱਡਾ ਹੋ ਜਾਂਦਾ।
ਇੱਥੇ ਸਵਾਲ ਜ਼ਿਆਦਾ ਵੱਡਾ ਉੱਠਦਾ ਆ ਵੀ ਉਹ ਕੋਈ MLA ਨਹੀਂ, ਕੋਈ ਕਾਉਂਸਲਰ ਨਹੀਂ, ਕੋਈ ਆਗੂ ਨਹੀਂ, ਸਸਪੈਂਡਡ ਕਾਂਗਰਸ ਤੋਂ ਲੀਡਰ ਆ ਔਰ ਉਹਨੂੰ ਤੁਸੀਂ ਮਿਲ ਰਹੇ ਆ ਔਰ ਉਹ ਵੀ ਉਹ ਕਹਿ ਰਿਹਾ ਮੈਂ ਪ੍ਰੋਜੈਕਟਾਂ ਬਾਰੇ ਮਿਲੀ ਸੀ।
ਹੂੰ ਹੂੰ
ਪ੍ਰੋਜੈਕਟਾਂ ਦਾ ਕੰਮ ਆ ਸੱਤਾਧਾਰੀ ਲੀਡਰ ਦਾ, ਸੱਤਾਧਾਰੀ ਪਾਰਟੀ ਦੇ ਕਿਸੇ ਆਗੂ ਦਾ।
ਹੂੰ
ਉਹਨੂੰ ਤੁਸੀਂ ਮਿਲ ਕੇ ਤੁਸੀਂ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੰਦੇ ਹੋਵੋਗੇ ਤਾਂ ਵੈਲ ਐਂਡ ਗੁੱਡ ਆ, ਪਰ ਤੁਸੀਂ ਉਸ ਸ਼ਖਸ ਨੂੰ, ਉਸ ਆਗੂ ਨੂੰ ਦੇ ਰਹੇ ਆ ਜਿਹੜਾ ਕਿ ਪਾਰਟੀ ਦੇ ਵਿੱਚ ਕੋਈ ਵੀ ਅਹੁਦੇਦਾਰ ਨਹੀਂ ਰੱਖਦਾ, ਤਾਂ ਫਿਰ ਉਹਦੇ ਵਿੱਚ ਸਵਾਲ ਪਾਰਟੀ ਦੇ ਵੱਡੇ ਆਗੂ ਨਿਤਿਨ ਗਡਕਰੀ ਤੇ ਵੀ ਉੱਠਦੇ ਆ ਵੀ ਤੁਸੀਂ ਕਿਸ ਹੈਸੀਅਤ ਵਿੱਚ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਦਿੱਤਾ।
ਹੂੰ ਬਿਲਕੁਲ। ਇੱਕ ਗੱਲ ਇਸ ਨਾਲ ਜੁੜਾ ਮੇਰਾ ਆਖਰੀ ਸਵਾਲ ਹੈ ਕਿ ਫਿਰ ਜੇਕਰ ਨਿਤਿਨ ਗਡਕਰੀ ਹੋਰਾਂ ਨਾਲ ਮੁਲਾਕਾਤ ਹੋ ਰਹੀ ਹੈ ਜਾਂ ਫਿਰ ਕੋਈ ਤਿਆਰੀ ਹੋ ਰਹੀ ਹੈ ਭਾਜਪਾ 'ਚ ਜਾਣ ਦੀ ਜਾਂ ਕੁਝ ਵੀ ਹੋ ਸਕਦਾ ਜਿਵੇਂ ਤੁਸੀਂ ਗੱਲ ਕਹੀ, ਪਰ ਕੀ ਫਿਰ ਜਿਹੜਾ ਬਿਆਨ ਦਿੱਤਾ ਗਿਆ ਸੀ ਬੜਾ ਸੋਚ ਸਮਝ ਕੇ ਦਿੱਤਾ ਗਿਆ ਸੀ ਮੈਡਮ ਸਿੱਧੂ ਦੇ ਵੱਲੋਂ ਕਿ ਵੀ ਅਸੀਂ ਹੁਣ ਕਾਂਗਰਸ 'ਚ ਨਹੀਂ ਰਹਿਣਾ ਤੇ ਹੁਣ ਅਸੀਂ ਕਾਂਗਰਸ ਜਾਣ ਲੱਗੇ ਹਾਂ ਤੇ ਜਾਣ ਲੱਗੇ ਕੁਝ ਤਾਂ ਖਲਾਰਾ ਪਾ ਕੇ ਜਾਈਏ,
ਨਹੀਂ, ਇਹ ਤੋਂ ਕਾਂਗਰਸ ਦੇ ਵਿੱਚ ਖਲਾਰਾ ਪਾ ਦਈਏ? ਇਹਦੇ ਵਿੱਚ ਇਹ ਤੋਂ ਇਹ ਸਪਸ਼ਟ ਤੌਰ ਤੇ ਤਾਂ ਨਹੀਂ ਕਹਿ ਸਕਦੇ ਆ, ਪਰ ਇਹਦੇ ਵਿੱਚ ਇੱਕ ਜਿਹਨੂੰ ਕਹਿ ਦਿੰਦੇ ਹੁੰਦੇ ਆ ਥੋੜਾ ਜਿਹਾ ਸੰਕੇਤ ਮਾਤਰ ਜ਼ਰੂਰ ਮਿਲਦਾ ਆ ਕਿ ਇਹ ਅਸੀਂ ਰਹਿਣਾ ਨਹੀਂ, ਕਿਸੇ ਨੂੰ ਰਹਿਣ ਦੇਣਾ ਨਹੀਂ, ਆਹੀ ਗੱਲ ਹੈ ਨਾ।
ਕਿਉਂਕਿ ਇਸ ਤੇ ਤੁਹਾਡਾ ਛੱਡਣਾ ਕੁਛ ਨਹੀਂ। ਹੂੰ
ਬਸ ਇਹ ਸੰਕੇਤ ਮਾਤਰ ਮਿਲਦਾ ਹੈ ਵੀ ਕਾਂਗਰਸ ਨੂੰ ਖਰਾਬ ਕਰਨ ਦੇ ਲਈ ਜ਼ਰੂਰ ਇਹ ਬਿਆਨ ਦਿੱਤਾ ਹੋਇਆ ਲੱਗਦਾ ਆ।
ਹੂੰ
ਕੱਲ ਨੂੰ ਕਾਂਗਰਸੀ ਜਿਹੜੇ ਲੀਡਰ ਵੱਡੇ ਆ ਉਹ ਜ਼ਰੂਰ ਇਹ ਸਵਾਲ ਉਠਾਉਣਗੇ ਵੀ ਦੇਖੋ ਅਸੀਂ ਪਹਿਲਾਂ ਹੀ ਕਿਹਾ ਸੀ ਨਾ ਕਿ ਬੀਜੇਪੀ ਦੀ ਗੇਮ ਲੱਗਦੀ ਹੈ, ਇਹ ਬੀਜੇਪੀ ਨੇ ਆਪਣੇ ਵੱਲ ਨੂੰ ਖਿੱਚਣ ਕਰਕੇ ਹੀ ਇਹਨਾਂ ਨੇ ਇਹ ਬਿਆਨ ਦਵਾਇਆ ਹੋਣਾ ਵੀ ਤੁਸੀਂ ਆਉਣਾ ਤਾਂ ਹੈਗਾ ਹੀ ਆ, ਤੁਸੀਂ ਆਹ ਕੁਝ ਬੋਲ ਕੇ ਆਓ ਤਾਂ ਕਿ ਕਾਂਗਰਸ ਦਾ ਰਿਹਾ ਕੁਝ ਵੀ ਨਾ ਰਵੇ, ਕਾਂਗਰਸ ਆਪਣੇ ਆਪ ਦੇ ਵਿੱਚ ਆਪ ਦੇ ਭਾਰ ਥੱਲੇ ਹੀ ਖਤਮ ਹੋ ਜਾਏ ਤੇ ਉਹਨਾਂ ਦੇ ਉੱਤੇ ਲਾਂਛਨ ਇੱਦਾਂ ਦਾ ਲੱਗ ਜਾਏ ਕਿ ਉਹ ਆਪਣੇ ਤੌਰ ਤੇ ਖਤਮ ਹੋਣ ਨੂੰ ਤੁਰ ਪਵੇ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਸੋ ਸਿੱਧੂ ਸਿਆਸਤ ਤੇ ਸਕੀਮ, ਇਹ ਸਿੱਧੂ ਜੋੜਾ ਹੀ ਜਾਣੇ ਵੀ ਉਹ ਕਿਹੜੀ ਸਕੀਮ ਵਿੱਚ ਨੇ। ਸੋ ਜੋ ਵੀ ਅਪਡੇਟ ਆਏਗੀ ਚਰਚਾ ਜ਼ਰੂਰ ਕਰਾਂਗੇ। ਅਗਲੀ ਖਬਰ ਦਾ ਰੁਖ ਕਰਦੇ ਹਾਂ ਸ਼ੇਰਗਿੱਲ ਸਾਹਿਬ। ਅਰਾਵਲੀ ਪਰਬਤ ਦਾ ਮੁੱਦਾ ਕਾਫੀ ਪਿਛਲੇ ਦਿਨੀ ਗਰਮਾਇਆ, ਲੇਕਿਨ ਅਰਾਵਲੀ ਨੂੰ ਬਚਾਉਣ ਦੇ ਲਈ ਲੋਕ ਵੀ ਸੰਘਰਸ਼ ਲਈ ਸੜਕਾਂ ਤੇ ਉਤਰ ਆਏ, ਮੋਰਚੇ ਲਗਾਏ ਗਏ ਤੇ ਸਰਕਾਰ ਕੇਂਦਰ ਨੂੰ ਝੁਕਣਾ ਪਿਆ ਤੇ ਅਰਾਵਲੀ ਨੂੰ ਬਚਾਉਣ ਦਾ ਜੋ ਮੋਰਚਾ ਹੈ ਉਹ ਫਤਿਹ ਹੋਇਆ। ਮਸਲਾ ਪੂਰਾ ਕੀ ਹੈ, ਵਿਵਾਦ ਕਿਉਂ ਭਖਿਆ ਤੇ ਹੁਣ ਕੇਂਦਰ ਸਰਕਾਰ ਕਿਉਂ ਝੁਕੀ, ਇਹ ਸਾਰਾ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰੋ
ਦੇਖੋ, ਅਰਾਵਲੀ ਪਰਬਤ ਨਾ 3-4 ਸੂਬਿਆਂ ਦੇ ਵਿੱਚ ਦੀ ਹੋ ਕੇ ਲੰਘਦਾ।
ਜੀ।
ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਰਾਜਸਥਾਨ ਹੋ ਗਿਆ, ਕੁਛ ਹਿੱਸਾ ਮੇਰੇ ਖਿਆਲ ਮੱਧ ਪ੍ਰਦੇਸ਼ ਵਿੱਚ ਵੀ ਸ਼ਾਇਦ ਆਉਂਦਾ ਆ, ਕੁਛ ਹਿੱਸਾ ਹੈਗਾ ਲੱਗਦਾ, ਜ਼ਿਆਦਾਤਰ ਉਹਦਾ ਦਿੱਲੀ, ਹਰਿਆਣਾ ਔਰ ਰਾਜਸਥਾਨ ਦੇ ਵਿੱਚ ਲਿਆ।
ਹੂੰ ਜੀ। ਹੂੰ ਹੂੰ
ਆਪਾਂ ਜਦੋਂ ਪੜ੍ਹਦੇ ਹੁੰਦੇ ਸੀ ਨਾ ਤਾਂ ਕਿਤਾਬਾਂ ਦੇ ਵਿੱਚ ਆਪਾਂ ਬਹੁਤ ਵਾਰੀ ਇਹ ਪੜ੍ਹਿਆ ਆ, ਕਿਤਾਬਾਂ ਦੇ ਵਿੱਚ ਲਿਖਿਆ ਮਿਲਦਾ ਰਿਹਾ ਆ ਤੇ ਜੇ ਬਾਰਿਸ਼ਾਂ ਹੁੰਦੀਆਂ ਆ ਤਾਂ ਉਹ ਅਰਾਵਲੀ ਪਰਬਤ ਕਰਕੇ ਹੁੰਦੀਆਂ, ਉਹਦੀਆਂ ਪੌਣਾਂ ਆਉਂਦੀਆਂ ਆ, ਅਰਾਵਲੀ ਪਰਬਤ ਨਾਲ ਟਕਰਾਉਂਦੀਆਂ ਆ ਤਾਂ ਬਾਰਿਸ਼ਾਂ ਹੁੰਦੀਆਂ।
ਹੂੰ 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 ਉੱਤਰੀ ਇਲਾਕੇ 'ਚ ਖਾਸ ਕਰ ਹੂੰ
ਤੇ ਜੇ ਖਾਸ ਕਰ ਉੱਤਰੀ ਇਲਾਕੇ 'ਚ ਜੇ ਇਹ ਪਰਬਤ ਨਾ ਹੋਣ ਤਾਂ ਫਿਰ ਬਾਰਿਸ਼ਾਂ ਦਾ ਬਹੁਤ ਹੋਣਾ ਜਿਹੜਾ ਆ ਉਹ ਨਾਮੁਮਕਿਨ ਹੋ ਸਕਦਾ, ਜਾਂ ਮਾਰੂਥਲ ਬਣ ਜਾਊਗੇ, ਜਾਂ ਮਾਰੂਥਲ ਬਣ ਜਾਣਗੇ ਤੇ ਜਾਂ ਫਲੱਡ ਆ ਜਾਣਗੇ।
ਜਾਂ ਬਾਰਿਸ਼ਾਂ ਹੋਣਗੀਆਂ ਨਹੀਂ ਜਾਂ ਫਿਰ ਫਲੱਡ ਆ ਜਾਣਗੇ। ਹੂੰ ਆ ਜਾਣਗੇ। ਹੂੰ ਹੂੰ
ਬਹੁਤ ਵਾਰੀ ਪੜ੍ਹਿਆ ਆਪਾਂ।
ਹੁਣ ਉੱਥੇ ਸੁਪਰੀਮ ਕੋਰਟ ਦੀ ਇੱਕ ਡੈਫੀਨੇਸ਼ਨ ਮਨਜ਼ੂਰੀ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਇੱਕ ਡੈਫੀਨੇਸ਼ਨ ਫਾਈਨਲ ਕੀਤੀ ਆ ਕਿ 100 ਮੀਟਰ ਤੱਕ ਉਚਾਈ ਵਾਲਿਆਂ ਨੂੰ ਹੀ ਅਰਾਵਲੀ ਪਰਬਤ ਮੰਨਿਆ ਜਾਊਗਾ, ਬਾਕੀ ਉਹ ਤੋਂ ਉਚਾਈ ਵਾਲਿਆਂ ਨੂੰ ਅਰਾਵਲੀ ਪਰਬਤ ਨਹੀਂ ਮੰਨਿਆ ਜਾਊਗਾ,
ਯਾਨੀ ਕਿ ਜਿਹੜਾ ਅਰਾਵਲੀ ਪਰਬਤ ਹੈ, ਜਿਹੜੀਆਂ ਉਹਦੇ ਬੋਟਮਸ ਵੱਲ ਪਹਾੜੀਆਂ ਡਾਊਨ ਵੱਲ, ਡਾਊਨ ਸਟ੍ਰੀਮ ਵੱਲ ਹੈ, ਜਿਨ੍ਹਾਂ ਦੀ ਉਚਾਈ 100 ਮੀਟਰ ਤੱਕ ਦੀ ਹੈ, ਉਹ ਅਰਾਵਲੀ ਗਿਣੀ ਜਾਏਗੀ ਤੇ ਜੇਕਰ 100 ਮੀਟਰ ਤੋਂ ਥੱਲੇ ਹੈ ਤੇ ਉਹ ਅਰਾਵਲੀ ਨਹੀਂ ਕਾਊਂਟ ਕਰਨਗੇ।
ਨਹੀਂ ਮੰਨੇ ਜਾਣਗੇ।
ਤੇ ਜਿਹੜਾ ਉਸਦਾ ਜੰਗਲੀ ਏਰੀਆ ਹੈ ਤੇ ਜਾਂ ਫਿਰ ਜੋ ਸਾਰਾ ਕੁਝ।
ਉਹਦੇ ਵਿੱਚ ਹੁਣ ਕਈ ਸਵਾਲ ਖੜੇ ਹੁੰਦੇ ਆ, ਤੈਅ ਕਿੱਦਾਂ ਹੋਊਗਾ 100 ਮੀਟਰ ਕਿੰਨੀ ਕਿੱਥੇ ਆ, ਘੱਟ ਕਿੱਥੇ ਆ ਤੇ ਵੱਧ ਕਿੱਥੇ ਆ?
ਹੂੰ ਹੂੰ ਹੂੰ
ਤੇ ਜੇ 100 ਮੀਟਰ ਤੱਕ ਹੀ ਰਹਿ ਗਈ ਤਾਂ 100 ਮੀਟਰ ਨੂੰ ਆਪਾਂ ਮਿਣਾਂਗੇ ਕਿੱਦਾਂ, ਨਾਪਾਂਗੇ ਕਿੱਦਾਂ?
ਹੂੰ
ਇਹ ਸਾਰੇ ਸਵਾਲ ਖੜੇ ਹੁੰਦੇ ਸੀਗੇ ਤੇ ਉਹਨੂੰ ਲੈ ਕੇ ਪ੍ਰਦਰਸ਼ਨ ਲੋਕਾਂ ਨੇ ਸ਼ੁਰੂ ਕਰ ਦਿੱਤਾ ਕਿ ਇਹ ਤਾਂ ਵਾਤਾਵਰਣ ਦੇ ਨਾਲ ਖਿਲਵਾੜ ਆ।
ਕਿਉਂਕਿ ਜੇਕਰ 100 ਮੀਟਰ ਤੋਂ ਹੇਠਾਂ ਵਾਲੀਆਂ ਪਹਾੜੀਆਂ ਦੇ ਵਿੱਚ ਜੰਗਲਾਂ ਦੀ ਕਟਾਈ ਹੋਈ ਜਾਂ ਫਿਰ ਮਾਈਨਿੰਗ ਹੋਈ ਤਾਂ ਖੋਖਲਾ ਕਰ ਦੇਣਗੀਆਂ ਅਰਾਵਲੀ ਨੂੰ।
ਇਹ ਮਾਈਨਿੰਗ ਮਾਫੀਆ ਨੂੰ ਇੱਕ ਕਿਸਮ ਨਾਲ ਉਤਸ਼ਾਹਿਤ ਕਰਨ ਵੱਲ ਨੂੰ ਸੀਗਾ ਇੱਕ ਇਹ ਫੈਸਲਾ।
ਇਹ ਫੈਸਲਾ।
ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਅਰਾਵਲੀ ਪਰਬਤ ਦੇ ਵਿੱਚ ਮਾਈਨਿੰਗ ਨੂੰ ਮਨਜ਼ੂਰੀ ਦਿੱਤੀ ਜਾਵੇ, ਜਿਹਦੇ ਕਰਕੇ ਇਹ ਕੰਮ ਸਾਰਾ ਹੋਇਆ ਔਰ ਉਹਨਾਂ ਨੇ ਡੈਫੀਨੇਸ਼ਨ ਨੂੰ ਮਨਜ਼ੂਰੀ ਦੇ ਦਿੱਤੀ।
ਹੂੰ ਹੂੰ
ਇਸ ਡੈਫੀਨੇਸ਼ਨ ਕਰਕੇ ਬੜਾ ਵੱਡਾ ਬਵਾਲ ਹੋਇਆ ਦਿੱਲੀ ਦੇ ਵਿੱਚ। ਵਾਤਾਵਰਣ ਪ੍ਰੇਮੀ ਜਿਹੜੇ ਆ ਉਹਨਾਂ ਨੇ ਬੜਾ ਵੱਡਾ ਸੰਘਰਸ਼ ਵਿੱਢ ਦਿੱਤਾ ਇਹਦਾ।
ਹੂੰ ਹੂੰ ਹੂੰ
ਦਿੱਲੀ ਵਾਲਿਆਂ ਨੇ ਵੱਖਰਾ ਵਿੱਢ ਦਿੱਤਾ, ਫਰੀਦਾਬਾਦ ਇਲਾਕੇ ਦੇ ਵਿੱਚੋਂ ਲੰਘਦੀ ਆ ਇਹ।
ਹੂੰ ਹੂੰ
ਉਸ ਤੋਂ ਬਾਅਦ ਰਾਜਸਥਾਨ ਵਾਲਿਆਂ ਨੇ ਬਹੁਤ ਵੱਡਾ ਅੰਦੋਲਨ ਵਿੱਢ ਦਿੱਤਾ। ਫਿਰ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਵੀ ਬਹੁਤ ਵੱਡਾ ਅੰਦੋਲਨ ਵਿੱਢਿਆ ਸੀਗਾ।
ਹੂੰ
ਇਸ ਸਾਰੇ ਕੁਛ ਦੇ ਵਿੱਚ ਇਹ ਜਿਹੜੀ ਗੱਲ ਵਿੱਚੋਂ ਇਹ ਆਈ ਆ ਕਿ ਨਵੀਂ ਪਰਿਭਾਸ਼ਾ ਜਿਹੜੀ ਆ ਮਨਜ਼ੂਰੀ ਦੇਣ ਤੋਂ ਬਾਅਦ 100 ਮੀਟਰ ਤਾਂ ਇਸ ਤੋਂ ਉੱਚੀ ਪਹਾੜੀ ਨੂੰ ਅਰਾਵਲੀ ਮੰਨਿਆ ਜਾਊਗਾ।
ਹੂੰ
ਪਰ ਚਿੰਤਾਜਨਕ ਗੱਲ ਇਹ ਆਉਂਦੀ ਆ ਕਿ ਜਦੋਂ ਉਹਦੇ ਥੱਲਿਓਂ ਤੁਸੀਂ ਵੱਢਣ ਲੱਗ ਪਓਗੇ ਤੇ ਉਹ 100 ਮੀਟਰ ਵਾਲੀ ਪਹਾੜੀ ਵੀ ਪਹਾੜੀ ਨਹੀਂ ਰਹਿ ਜਾਣੀ,
ਹੂੰ ਖੋਖਲੀ ਹੋ ਜਾਏਗੀ, ਉਹ ਡਿੱਗ ਜਾਏਗੀ ਉਹਦੀ ਵੀ।
ਉਹ ਤਾਂ ਸਾਰੀ ਖੋਖਲੀ ਹੋ ਜਾਣੀ। ਜਦੋਂ ਮਾਈਨਿੰਗ ਵਾਲੇ ਜਿਹਨੇ ਦੇਖਣਾ ਆ ਤੇ ਉਹਨੇ ਕਹਿਣਾ ਵੀ ਥੋੜ੍ਹਾ ਜਿਹਾ ਹੋਰ ਪੱਟਦਾ ਵਾਂ ਮੈਂ, ਥੋੜ੍ਹਾ ਜਿਹਾ ਹੋਰ ਪੱਟਦੇ ਆ, ਤੇ ਉਹ ਜਦੋਂ ਪੱਟਣ ਲੱਗ ਪੈਣੇ ਤਾਂ ਬਾਕੀ ਜਿਹੜੇ ਉਚਾਈ ਵਾਲੀ ਪਹਾੜੀ ਆ ਉਹ ਵੀ ਥੱਲੇ ਡਿੱਗਣ ਲੱਗ ਪੈਣਗੇ, ਤੇ ਪਹਾੜੀ ਵਾਲਾ ਕੰਮ ਤਾਂ ਰਹਿ ਨਹੀਂ ਜਾਣਾ।
ਹੂੰ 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 ਬਿਲਕੁਲ।
ਤੇ ਆਪਣੇ ਕੀ ਹੋਣਾ ਸੀਗਾ ਮੁੜ ਕੇ, ਇੱਕ ਤਾਂ ਮਾਰੂਥਲ ਬਣ ਜਾਣੇ ਸੀਗੇ ਰਾਜਸਥਾਨ ਦੇ ਵਿੱਚ, ਪਹਾੜੀਆਂ ਜਦੋਂ ਕੱਟੀਆਂ ਗਈਆਂ ਤਾਂ ਮਾਰੂਥਲ ਬਣ ਜਾਣੇ, ਤੇ ਮਾਰੂਥਲ ਬਣਨ ਤੋਂ ਬਾਅਦ ਸਾਰਾ ਰੇਤ ਹੀ ਹੋ ਜਾਣਾ ਤੇ ਮੀਂਹ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ।
ਹੂੰ ਹੂੰ ਬਿਲਕੁਲ। ਹੂੰ ਮੈਂ ਪੜ੍ਹ ਰਹੀ ਸੀ ਕਿ 800 ਕਿਲੋਮੀਟਰ ਤੱਕ ਅਰਾਵਲੀ ਪਰਬਤ ਫੈਲਿਆ ਹੋਇਆ ਹੈ। ਦਾਅਵਾ ਕੀਤਾ ਜਾਂਦਾ ਹੈ ਕਿ ਇਹ 250 ਕਰੋੜ ਸਾਲ ਪੁਰਾਣਾ ਹੈ ਤੇ ਜਿਸ ਦੀ ਹੋਂਦ ਨੂੰ ਲੈ ਕੇ ਇਹ ਮਸਲਾ ਖੜਾ ਹੋਇਆ ਹੈ।
ਜੀ
ਇਹ ਮਸਲਾ ਵੀ ਦੱਸ ਰਹੇ ਨੇ ਕਿ 20 ਤੋਂ 30 ਸਾਲ ਪੁਰਾਣਾ ਇਹ ਮਸਲਾ ਹੈ।
ਬਿਲਕੁਲ।
ਤੇ ਜਿਸ ਤਰ੍ਹਾਂ ਲੋਕਾਂ ਨੇ ਸੰਘਰਸ਼ ਵਿੱਢਿਆ, ਹੁਣ ਕੇਂਦਰ ਸਰਕਾਰ ਚੁੱਕੀ ਹੈ, ਕੇਂਦਰ ਸਰਕਾਰ।
ਕੇਂਦਰ ਸਰਕਾਰ ਨੇ ਇਹਦੇ ਜਿਹੜੇ ਫੈਸਲੇ ਤੇ ਰੋਕ ਲਾਉਂਦੇ ਆ, ਇਹਨੂੰ ਜੈਸੇ ਥੇ ਵੈਸੇ ਹੀ ਰੱਖ ਦਿੱਤਾ ਆ ਕਿ ਇਹਦੇ ਤੇ ਕੋਈ ਮਾਈਨਿੰਗ ਨਹੀਂ ਹੋਵੇਗੀ ਫਿਲਹਾਲ, ਜਿੰਨਾ ਚਿਰ ਤੱਕ ਅਸੀਂ ਨਹੀਂ ਕਹਿੰਦੇ।
ਹੂੰ
ਇਹ ਠੀਕ ਆ, ਜੋ ਸੁਪਰੀਮ ਕੋਰਟ ਦੀ ਜਿਹੜੀ ਡੈਫੀਨੇਸ਼ਨ ਤੈਅ ਕੀਤੀ ਗਈ ਆ, ਉਸ ਡੈਫੀਨੇਸ਼ਨ ਦੀ ਰੂਪਰੇਖਾ ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜੇ ਵਾਤਾਵਰਣ ਪ੍ਰੇਮੀਆਂ ਦਾ ਅੰਦੋਲਨ ਸੀਗਾ ਉਹਦੇ ਅੱਗੇ ਝੁਕ ਗਈ ਆ।
ਹੂੰ
ਇਹ ਅੰਦੋਲਨ ਵੀ ਬੜਾ ਤਕੜਾ ਵਿੱਢਿਆ ਸੀਗਾ ਵਾਤਾਵਰਣ ਪ੍ਰੇਮੀ।
ਹੂੰ
ਜਦੋਂ ਹੁਣ ਤੁਸੀਂ ਆ ਪਿੱਛੇ ਜੇ 2-3 ਦਿਨ ਦੀ ਗੱਲ ਆ, high court Punjab Haryana high court ਨੇ ਜਦੋਂ ਰੁੱਖਾਂ ਦੀ ਕਟਾਈ ਦੀ ਗੱਲ ਆਈ ਸੀਗੀ, ਜ਼ੀਰਕਪੁਰ ਦੇ ਵਿੱਚ ਰੁੱਖ ਕੱਟੇ ਗਏ ਸੀਗੇ, ਉਹਦੇ ਮਾਮਲੇ 'ਚ ਕਿਹਾ ਹੈ ਤੁਸੀਂ ਬਿਨਾਂ ਪੁੱਛਿਆਂ ਦੱਸਿਆਂ ਰੁੱਖ ਕੱਟੀ ਜਾ ਰਹੇ ਆ, ਲਗਾਉਣੇ ਕਿੱਦਾਂ ਆ?
ਹੂੰ ਪੂਰੇ Punjab 'ਚ ਪਾਬੰਦੀ। ਹੂੰ ਹੂੰ
ਦੇਖੋ, ਸਾਡੇ ਦੇਸ਼ ਵਿੱਚ ਇਹ ਕਿਤੇ ਵੀ ਇਹੋ ਜਿਹਾ ਨੋਰਮ ਜਾਂ ਨਿਯਮ ਦਾ ਜਾਂ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਵੀ ਰੁੱਖ ਲਗਾਉਣੇ ਆ।
ਹੂੰ ਹੂੰ
ਕੱਟਣ ਦਾ ਕੰਮ ਇੱਕ ਵੱਡੇ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ।
ਬਗਾਨੇ ਜਿਹੜਾ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਦੇਖੋ, ਤੁਸੀਂ ਕਿਤੇ ਵੀ ਜਾਓਗੇ, ਉੱਥੇ ਜੇ ਇੱਕ ਰੁੱਖ ਤੁਸੀਂ ਕੱਟਣਾ ਹੈ ਤਾਂ ਚਾਰ ਲਾਉਣੇ ਪੈਂਦੇ ਆ।
ਹੂੰ
ਤੇ ਇਹੋ ਜਿਹਾ ਨਿਯਮ ਕਿਤੇ ਆ ਜਾਏ ਤਾਂ ਹਰਿਆਲੀ ਹਰਿਆਲੀ ਹੋ ਜਾਏਗੀ, ਤੇ ਜਦੋਂ ਹਰਿਆਲੀ ਖਤਮ ਹੋ ਗਈ ਤਾਂ ਫਿਰ ਸਾਹ ਲੈਣਾ ਔਖਾ ਹੋ ਜਾਊਗਾ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਰੁੱਖ ਕੱਟਣ ਤੇ ਵੀ ਪਾਬੰਦੀ ਲਾਤੀ ਗਈ ਆ।
ਹੂੰ
ਸੋ ਉਸੇ ਤਰੀਕੇ ਨਾਲ ਕੇਂਦਰ ਨੇ ਵੀ ਵਿੱਚ ਦਖਲ ਦਿੰਦੇ ਆ, ਵਾਤਾਵਰਣ ਪ੍ਰੇਮੀਆਂ ਦੇ ਅੱਗੇ ਝੁਕਦੇ ਆ, ਸੁਪਰੀਮ ਕੋਰਟ ਦੇ ਇਸ ਫੈਸਲੇ ਤੇ ਫਿਲਹਾਲ ਰੋਕ ਲਾਤੀ ਗਈ ਆ।
ਹੂੰ
ਤੇ ਅੱਗੋਂ ਤੋਂ ਜਦੋਂ ਹੁਣ ਨਵੇਂ ਤਰੀਕੇ ਨਾਲ ਕੋਈ ਪਟੀਸ਼ਨ ਪਾਊਗਾ ਤਾਂ ਫਿਰ ਇਹ ਤੇ ਕੋਈ ਅਮਲ ਹੋਊਗਾ ਤਾਂ ਫਿਰ ਦੇਖੀ ਜਾਊ।
ਬਿਲਕੁਲ। ਸੋ ਇਹ ਮਸਲਾ ਵੀ ਕਾਫੀ ਗੰਭੀਰ ਮਸਲਾ ਬਣਿਆ ਹੋਇਆ ਸੀ ਬੀਤੇ ਦਿਨ ਤੋਂ। ਸੋ ਤੁਹਾਡਾ ਇਹਨਾਂ ਮੁੱਦਿਆਂ ਬਾਬਤ ਕੀ ਕਹਿਣਾ, ਕਮੈਂਟ ਬਾਕਸ ਦੇ ਵਿੱਚ ਵਿਚਾਰ ਰਾਏ ਟਿੱਪਣੀਆਂ ਜਰੂਰ ਸਾਂਝੀਆਂ ਕਰੋ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਸਿੰਘ ਤੇ ਸੀਨੀਅਰ ਪੱਤਰਕਾਰ ਅਵਤਾਰ ਸਿੰਘ ਸ਼ੇਰਗਿੱਲ ਜੀ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Ajit WebTV. ਧੰਨਵਾਦ ਜੀ।
ਸ਼ੁਕਰੀਆ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅਸੀਂ ਟ੍ਰੇਨਿੰਗ ਸ਼ੁਰੂ ਕੀਤੀ ਪਹਿਲਾਂ 202 ਜਿਹੜੇ ਪ੍ਰਿੰਸੀਪਲਸ ਨੇ ਉਹ ਸਿੰਗਾਪੁਰ ਜਾ ਕੇ ਆਏ ਨੇ, ਤੁਹਾਡੀ ਕੁਲੀਗ ਨੇ ਉਹ। ਫਿਰ ਅਹਿਮਦਾਬਾਦ IIM 'ਚ, ਤੁਸੀਂ ਫਿਨਲੈਂਡ ਜਾ ਰਹੇ ਹੋ ਤੇ 3 ਹਫ਼ਤਿਆਂ ਦਾ ਪ੍ਰੋਗਰਾਮ ਹੈ, ਮੰਨਿਆ ਹੋਇਆ ਫਿਨਲੈਂਡ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ। ਤੇ ਇਹ ਬਹੁਤ ਇੱਕ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਸਟੈਪ ਨੇ ਜੋ ਸਿੱਖਿਆ ਦੇ ਖੇਤਰ 'ਚ ਅਸੀਂ ਕਰ ਰਹੇ ਹਾਂ।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉਪਰਾਲੇ ਸਦਕਾ ਵਿਦੇਸ਼ਾਂ ਵਿੱਚ ਸਿਖਲਾਈ ਪ੍ਰਾਪਤ ਪ੍ਰਿੰਸੀਪਲ ਤੇ ਅਧਿਆਪਕ।